ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਕਤਸਰ ਸਾਹਿਬ ਦੀ ਇੱਕ ਘਟਨਾ ਹੈਗੀ ਆ। ਅੱਜ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ, ਉਹਦੇ ਤੇ ਮੈਂ ਗੱਲਬਾਤ ਕਰਨੀ ਹੈ। ਤੇ ਇਹ ਸਭ ਨੂੰ ਪਤਾ ਹੈ ਕਿ ਇੱਕ ਛੋਟੇ ਹਾਥੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇੱਕ ਗ੍ਰੰਥੀ ਸਿੰਘ ਲੈ ਕੇ ਜਾਂਦਾ ਹੈ। ਤੇ ਜਿਹੜੇ ਛੋਟੇ ਹਾਥੀ ਵਿੱਚ ਟੈਂਪੂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਾਂਦਾ ਹੈ, ਉਹ ਤਕਰੀਬਨ ਮੰਡੀਆਂ ਤੇ ਮੱਝਾਂ ਲਿਜਾਣ ਵਾਸਤੇ ਉਹ ਟੈਂਪੂ ਸੀ, ਕਿਉਂਕਿ ਉਹਦੇ ਵਿੱਚ ਕੋਈ ਸਫਾਈ ਨਹੀਂ ਹੋਈ ਸੀ। ਉਹ ਦੱਸ ਰਹੇ ਸੀ, ਕਹਿੰਦੇ ਗੋਹੇ ਨਾਲ ਲਿਬੜਿਆ ਹੋਇਆ ਜੀ, ਇਦਾਂ ਦੀ ਕੁਛ ਗੱਲਬਾਤ ਆਈ। ਤੇ ਪਰ ਉਹ ਜਿਹੜਾ ਸਰੂਪ ਲੈ ਕੇ ਚੱਲੇ ਸੀ, ਕਿੱਥੇ ਲੈ ਕੇ ਚੱਲੇ ਸੀ? ਨਾਈ ਦੀ ਦੁਕਾਨ ਤੇ, ਉਦਘਾਟਨ ਕਰਨ ਵਾਸਤੇ, ਸ਼ੁਰੂਆਤ ਕਰਨ ਵਾਸਤੇ, ਓਪਨਿੰਗ ਕਰਨ ਵਾਸਤੇ। ਤੇ ਹੁਣ ਜਦੋਂ ਅਗਲਾ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਉਂਦਾ ਹੈ ਸ਼ੁਕਰਾਨੇ ਵਾਸਤੇ, ਉਦੋਂ ਅਰਦਾਸ ਵਿੱਚ ਕੀ ਕਿਹਾ ਜਾਂਦਾ ਕਿ ਹੇ ਸੱਚੇ ਪਾਤਸ਼ਾਹ, ਜਿਹੜਾ ਅਸੀਂ ਕੰਮ ਸ਼ੁਰੂ ਕਰਨ ਲੱਗੇ ਹਾਂ, ਉਹਦੇ ਵਿੱਚ ਬਰਕਤਾਂ ਪਾਇਓ, ਸਾਡਾ ਕੰਮ ਵਧੇ ਫੁੱਲੇ। ਮਤਲਬ ਨਾਈਆਂ ਦਾ ਕੰਮ ਕੀ ਹੁੰਦਾ ਹੈ? ਜਿਹੜੇ ਉਹ ਇੰਗਲਿਸ਼ ਵਿੱਚ ਕੀ ਕਹਿੰਦੇ ਨੇ ਉਹਨੂੰ? ਸਲੂਨ। ਕੀ ਕਰਦੇ ਨੇ ਉਹ? ਉਹਨਾਂ ਨੇ ਵਾਲ ਕੱਟਣੇ ਹੁੰਦੇ ਆ ਜੀ। ਤੇ ਹੁਣ ਉੱਥੇ ਫਿਰ ਇਹਦਾ ਮਤਲਬ ਗੁਰੂ ਸਾਹਿਬ ਤੋਂ ਗਵਾਹੀ ਪਵਾਈ ਵੀ ਇੱਥੇ ਕੇਸ ਕਤਲ ਕਰਨ ਵਾਸਤੇ ਨਾਈ ਨੇ ਦੁਕਾਨ ਖੋਲ੍ਹੀ ਹੈ ਤੇ ਵੱਧ ਤੋਂ ਵੱਧ ਇੱਥੇ ਕੇਸ ਕਟਾਉਣ ਵਾਲੇ ਆਉਣ, ਵਾਲ ਕਟਾਉਣ ਵਾਲੇ ਆਉਣ। ਅਰਦਾਸ ਵਿੱਚ ਤਾਂ ਫਿਰ ਇਹੀ ਕਿਹਾ ਜਾਊਗਾ ਨਾ। ਅੱਛਾ, ਜਦੋਂ ਪੈਲਸਾਂ ਦੇ ਵਿੱਚ ਵਿਆਹ ਹੁੰਦਾ ਨਾ, ਮੈਨੂੰ ਗੱਲ ਚੇਤੇ ਆ ਗਈ, ਉਦੋਂ ਵੀ ਆਨੰਦ ਕਾਰਜ ਹੁੰਦੇ ਆ। ਆਨੰਦ ਕਾਰਜ ਥੋੜ੍ਹਾ ਜਿਹਾ ਪਹਿਲਾਂ ਕਰ ਲਏ ਜਾਂਦੇ ਆ ਵੀ ਸ਼ੋਰ ਸ਼ਰਾਬਾ ਨਾ ਹੋਵੇ, ਸ਼ਰਾਬ ਵਗੈਰਾ ਪੈਲਸਾਂ ਵਿੱਚ ਚੱਲਦੀ ਹੈ। ਉੱਥੇ ਵੀ ਅਰਦਾਸ ਵਿੱਚ ਕਿਹਾ ਜਾਂਦਾ, ਸੱਚੇ ਪਾਤਸ਼ਾਹ, ਆਨੰਦ ਕਾਰਜ ਦੀ ਰਸਮ ਹੋ ਗਈ ਹੈ ਤੇ ਹੁਣ ਜਿਹੜੇ ਸਾਡੇ ਰਹਿੰਦੇ ਕਾਰਜ ਨੇ ਵੀ ਉਹਨਾਂ ਵਿੱਚ ਵੀ ਸਹਾਈ ਹੋਣਾ। ਮਤਲਬ ਅਸੀਂ ਪੈਲਸਾਂ ਵਿੱਚ ਨੱਚਾਂਗੇ, ਡਾਂਸਰਾਂ ਜਿਹੜੇ ਸਿੰਗਰ ਹੋਣਗੇ ਉਹ ਲੱਚਰ ਗੀਤ ਗਾਉਣਗੇ ਤੇ ਅਸੀਂ ਵੀ ਉੱਥੇ ਠੁਮਕੇ ਲਾਵਾਂਗੇ ਵੀ ਸਾਡੇ ਨਾਲ ਤੁਸੀਂ ਵੀ ਨੱਚਿਓ। ਤੇ ਇਹਦਾ ਮਤਲਬ ਇਹੀ ਹੁੰਦਾ ਨਾ, ਜੇ ਸਾਡੇ ਮਰਜ਼ਾਦਾ ਨੂੰ ਸਿਰ ਤੇ ਚੱਕਣ ਵਾਲੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ, ਜੇ ਉਹਨਾਂ ਨੂੰ ਸਮਝ ਆ ਜੇ ਤਾਂ। ਹੁਣ ਜਿਹੜੀ ਇਹ ਮੁਕਤਸਰ ਸਾਹਿਬ ਦੀ ਘਟਨਾ ਹੈਗੀ ਆ, ਬੜੇ ਚੌਧਰੀ ਨੇ ਸਾਡੀ ਪੱਗ ਲਾਹਤੀ ਜੀ, ਬੇਅਦਬੀ ਹੋ ਗਈ, ਇੱਥੇ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ। ਹੁਣ ਸਤਿਕਾਰ ਕਮੇਟੀਆਂ ਵਾਲੇ ਆ ਜਿਹੜਾ ਨਿਹੰਗ ਲਾਣਾ ਹੈਗਾ, ਇਹ ਕਿੱਥੇ ਨੇ? ਸ਼੍ਰੋਮਣੀ ਕਮੇਟੀ ਕਿੱਥੇ ਆ? ਤਖਤਾਂ ਦੇ ਜਥੇਦਾਰ ਜਿਹੜੇ ਵੱਡੇ ਵੱਡੇ ਡੀਂਗਾਂ ਮਾਰਨ ਵਾਲੇ ਨੇ ਸਟੇਜਾਂ ਤੇ, ਬੇਅਦਬੀ ਫਲਾਣੇ ਨੇ ਕਰਾਤੀ ਜੀ, ਤੇ ਉਹ ਸ਼ੱਕ ਪੈਂਦਾ, ਉਹਨੂੰ ਵੱਢ ਕੇ ਟੰਗ ਦਿੱਤਾ। ਫਗਵਾੜੇ ਜਿਹੜਾ ਚੌੜਾ ਖੂਹ ਗੁਰਦੁਆਰੇ ਵਿੱਚ ਉਹ ਮੁੰਡਾ ਵੱਢਿਆ ਸੀ, ਉਹ ਰਮਨਦੀਪ ਨਿਹੰਗ ਵਰਗੇ ਨੇ, ਹੁਣ ਜੇਲ੍ਹ ਵਿੱਚ ਬੈਠਾ ਹੈ। ਉਹਨੇ ਬੇਅਦਬੀ ਕੀਤੀ ਨਹੀਂ ਸੀ, ਉਹਨੂੰ ਜਾਣਬੁੱਝ ਕੇ ਬਹਾਨਾ ਲਾ ਕੇ ਕਤਲ ਕਰ ਦਿੱਤਾ ਸੀ। ਤੇ ਜਿਹੜੀਆਂ ਆਹ ਬੇਅਦਬੀਆਂ ਹੋ ਰਹੀਆਂ ਨੇ, ਉਹ ਤਾਂ ਬੇਅਦਬੀ ਕਿਸੇ ਨੇ ਅੰਗ ਫਾੜ ਦਿੱਤੇ, ਪਤਾ ਨਹੀਂ ਕੋਈ ਉਹ ਮੈਟਲ ਸੀਗਾ, ਕੀ ਮਸਲਾ ਸੀ, ਹਾਲੇ ਕੋਈ ਸਾਹਮਣੇ ਆਇਆ ਨਹੀਂ ਮਾਸਟਰਮਾਈਂਡ ਕੌਣ ਹੈ, ਪਰ ਆਹ ਤੁਹਾਡੇ ਗ੍ਰੰਥੀ ਕਰ ਰਹੇ ਨੇ। ਉਹ ਗ੍ਰੰਥੀ ਸਿੰਘ ਚੌਰ ਕਰ ਰਿਹਾ, ਛੋਟੇ ਹਾਥੀ ਵਿੱਚ ਸਰੂਪ ਲੈ ਕੇ ਗਿਆ ਤੇ ਗੋਹੇ ਦਾ ਲਿਬੜਿਆ ਹੋਇਆ ਉਹ ਛੋਟਾ ਹਾਥੀ ਟੈਂਪੂ ਹੈ ਤੇ ਲੈ ਕੇ ਕਿੱਥੇ ਗਿਆ? ਨਾਈ ਦੀ ਦੁਕਾਨ ਦਾ ਉਦਘਾਟਨ ਕਰਨ ਵਾਸਤੇ। ਤੇ ਐਦੂੰ ਵੱਡੀ ਬੇਅਦਬੀ ਕੀ ਹੋਊਗੀ? ਹੁਣ ਇੱਥੇ ਐਕਸ਼ਨ ਕੌਣ ਲਊਗਾ? ਤਖਤ ਦੇ ਜਥੇਦਾਰ, ਜਿਹੜੇ ਕੇਵਲ ਬਾਦਲ ਬਾਦਲ ਕਰਦੇ ਰਹਿੰਦੇ ਆ, ਜਿਹੜੇ ਪੰਥ ਦਾ ਰੌਲਾ ਪਾਉਂਦੇ ਨੇ, ਉਹ ਹੁਣ ਐਕਸ਼ਨ ਲੈਣਗੇ? ਕਦੇ ਵੀ ਨਹੀਂ, ਕਦੇ ਵੀ ਨਹੀਂ ਹੋ ਸਕਦਾ। ਜਾਣੀ ਕਿ ਜੇ ਤੁਹਾਨੂੰ ਸ਼ੱਕ ਪੈ ਜੇ ਵੀ ਫਲਾਣੇ ਬੰਦੇ ਨੇ ਬੇਅਦਬੀ ਕੀਤੀ ਹੈ, ਉਹ ਸ਼ੱਕ ਦੀ ਨਜ਼ਰ ਵਿੱਚ ਤੁਸੀਂ ਬੰਦੇ ਵੱਢੇ ਨੇ, ਬੰਦੇ ਮਾਰੇ ਨੇ, ਜਿਹੜਾ ਬਾਅਦ ਦੇ ਵਿੱਚ ਮਾਨਯੋਗ ਅਦਾਲਤਾਂ ਨੇ ਤੁਹਾਡੇ ਕੋਲੋਂ ਐਵੀਡੈਂਸ ਮੰਗੇ, ਤੁਹਾਡੇ ਕੋਲੇ ਕੋਈ ਸਬੂਤ ਦਸਤਾਵੇਜ਼ ਨਹੀਂ ਸੀ ਤੇ ਉਹ ਬੰਦੇ ਛੱਡ ਦਿੱਤੇ ਗਏ, ਮਾਸਟਰਮਾਈਂਡ ਮਿਲਿਆ ਨਹੀਂ। ਪਰ ਜਿਹੜੇ ਆਹ ਬੰਦੇ ਇੱਕ ਧੰਦਾ ਕਰਨ ਦੇ ਨਾਂ ਤੇ ਬੇਅਦਬੀ ਕਰ ਰਹੇ ਨੇ, ਇਹ ਧੰਦਾ ਹੀ ਹੈ ਜੀ, ਹੋਰ ਕੀ ਹੈ? ਗੁਰੂ ਗ੍ਰੰਥ ਸਾਹਿਬ ਨੂੰ ਇੱਕ ਰੁਜ਼ਗਾਰ ਬਣਾ ਕੇ ਤੁਸੀਂ ਜਿੱਧਰ ਮਰਜ਼ੀ ਚੱਕ ਕੇ ਤੁਰ ਪਓ, ਇਹਨਾਂ ਨੂੰ ਕੌਣ ਰੋਕੂਗਾ? ਹੁਣ ਜਿਹੜੇ ਗ੍ਰੰਥੀ ਨੇ, ਜਿਹੜੇ ਬੰਦੇ ਇੱਕ ਨਾਈ ਦੀ ਦੁਕਾਨ ਦਾ ਉਦਘਾਟਨ ਕਰਨ ਵਾਸਤੇ ਗੁਰੂ ਸਾਹਿਬ ਲੈ ਕੇ ਤੁਰ ਪਏ ਛੋਟੇ ਹਾਥੀ ਵਿੱਚ, ਤੇ ਉਹਦੀ ਕੋਈ ਸਫਾਈ ਨਹੀਂ ਕੀਤੀ, ਤੇ ਇਹ ਬੰਦੇ ਕੌਮ ਲਈ ਗੱਲ ਕਰਨਗੇ? ਤੇ ਜਦੋਂ ਮੇਰੇ ਵਰਗਾ ਬੰਦਾ ਬੋਲਦਾ, ਉਦੋਂ ਪਤਾ ਨਹੀਂ ਕਿਹੋ ਜਿਹੇ ਐਲੀਗੇਸ਼ਨ ਲਾ ਕੇ ਤੁਸੀਂ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਹੋ। ਮੈਂ ਬੇਨਤੀ ਕਰਨੀ ਹੈ, ਜਿਹੜੇ ਬੰਦੇ ਦੁਕਾਨਾਂ ਦਾ ਉਦਘਾਟਨ ਕਰਾਉਂਦੇ ਨੇ, ਅਸੀਂ ਕਿਸੇ ਦੇ ਕਿੱਤੇ ਨੂੰ ਠੇਸ ਨਹੀਂ ਪਹੁੰਚਾਣੀ। ਬਹੁਤ ਵੱਡੇ ਵੱਡੇ ਸਲੂਨ ਖੁੱਲ੍ਹੇ ਨੇ, ਉਹਨਾਂ ਦਾ ਆਪਣਾ ਕਿੱਤਾ ਹੈ ਜੀ। ਜਿਹੜੇ ਵਾਲ ਕਟਾਉਣ ਵਾਲੇ ਨੇ, ਉਹ ਲੋਕ ਵੀ ਹੈਗੇ ਨੇ, ਉਹਨਾਂ ਤੇ ਕੋਈ ਟਿੱਕਾ ਟਿੱਪਣੀ ਨਹੀਂ ਕਰ ਰਹੇ। ਕੋਈ ਬੰਦਾ ਵਾਲ ਕਟਾਉਂਦਾ ਹੈ, ਨਹੀਂ ਕਟਾਉਂਦਾ, ਉਹਦੀ ਮਨਸ਼ਾ, ਉਹਦੀ ਮਰਜ਼ੀ ਹੈ। ਔਰ ਜਿਹੜੇ ਇਹੋ ਜਿਹਾ ਉਦਘਾਟਨ ਕਰਾਉਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ, ਤੁਸੀਂ ਆਪਣਾ ਕੋਈ ਜੋ ਵੀ ਤੁਸੀਂ ਉੱਥੇ ਫੰਕਸ਼ਨ ਕਰਨਾ ਹੁੰਦਾ ਕਰ ਲਓ, ਰੀਬਨ ਕਟਾ ਲਓ ਕਿਸੇ ਸਿੰਗਰ ਨੂੰ ਜਾਂ ਕਿੱਦਾਂ ਵੀ ਕਰ ਲਓ, ਪਰ ਤੁਸੀਂ ਵੀ ਸਮਝੋ ਯਾਰ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਸੀਂ ਲੈ ਕੇ ਗਏ ਹੋ, ਕਾਹਦੇ ਲਈ ਲੈ ਕੇ ਗਏ ਹੋ? ਤੁਹਾਨੂੰ ਥੋੜ੍ਹਾ ਬਹੁਤਾ ਸਿਧਾਂਤਾਂ ਬਾਰੇ ਪਤਾ ਹੋਣਾ ਚਾਹੀਦਾ ਵੀ ਗੁਰੂ ਪਾਤਸ਼ਾਹ ਸਾਡੀ ਸਿੱਖ ਕੌਮ ਦੇ ਇਸ਼ਟ ਨੇ, ਗੁਰੂ ਨੇ, ਅਸੀਂ ਫੋਲੋ ਕਰਦੇ ਹਾਂ। ਤੇ ਉੱਥੇ ਕੇਸਾਂ ਦੀ ਮਹੱਤਤਾ, ਮਹਾਨਤਾ ਕਿੰਨੀ ਹੈ, ਉਹਦੇ ਬਾਰੇ ਵੀ ਥੋੜ੍ਹਾ ਸੋਚ ਲਓ। ਤੁਸੀਂ ਉਹਦਾ ਉਦਘਾਟਨ ਕਰਨਾ ਕਰੋ, ਜਿੱਦਾਂ ਮਰਜ਼ੀ ਕਰ ਲਓ, ਪਰ ਜ਼ਰੂਰੀ ਥੋੜ੍ਹੀ ਹੈ ਵੀ ਤੁਸੀਂ ਗੁਰੂ ਸਾਹਿਬ ਦਾ ਸਰੂਪ ਲੈ ਕੇ ਜਾਣਾ। ਔਰ ਜਿਹੜੇ ਬੰਦੇ ਇੱਕ ਧੰਦਾ ਬਣਾ ਕੇ ਬੈਠੇ ਨੇ, ਉਹ ਲੈ ਕੇ ਜਾਂਦੇ ਨੇ, ਲੱਖ ਦੀ ਲਾਹਨਤ ਉਹਨਾਂ ਨੂੰ ਹੈ। ਅਸੀਂ ਕਿੰਨਾ ਕੁ ਚਿਰ ਲੋਕਾਂ ਦੇ ਮੂੰਹ ਵੱਲ ਦੇਖਦੇ ਰਵਾਂਗੇ? ਔਰ ਜਿਹੜੇ ਉਹ ਗੁਰਦੁਆਰੇ ਦਾ ਗ੍ਰੰਥੀ ਹੈ, ਜਿੱਥੋਂ ਗੁਰੂ ਸਾਹਿਬ ਦਾ ਸਰੂਪ ਆਇਆ, ਕੀ ਉਹ ਕਮੇਟੀ ਦੀਆਂ ਅੱਖਾਂ ਫੁੱਟੀਆਂ ਨੇ?
ਉਸ ਕਮੇਟੀ ਨੂੰ ਕੁਝ ਨਜ਼ਰ ਨਹੀਂ ਆਇਆ ਵੀ ਸਰੂਪ ਕਿੱਥੇ ਜਾ ਰਿਹਾ? ਇਹਦਾ ਮਤਲਬ ਤੁਸੀਂ ਭਈਏ ਦੀ ਤਰ੍ਹਾਂ ਗ੍ਰੰਥੀ ਨੂੰ ਗੁਰਦੁਆਰੇ ਰੱਖਿਆ ਹੋਇਆ, ਗ੍ਰੰਥੀ ਜੋ ਮਰਜ਼ੀ ਕਰੇ। ਹੁਣ ਭਈਆ ਜਦੋਂ ਘਰ ਵਿੱਚ ਰੱਖਿਆ ਹੋਵੇ, ਉਦੋਂ ਧਾਰਾਂ ਕਢਾ ਲਓ, ਭਾਂਡੇ ਮਜਾ ਲਓ, ਗੋਹਾ ਕੂੜਾ ਕਰਾ ਲਓ, ਝਾੜੂ ਲਵਾ ਲਓ, ਆਹੀ ਕੰਮ ਭਈਏ ਤੋਂ ਹੁੰਦਾ। ਤੇ ਉਦਾਂ ਅਸੀਂ ਗ੍ਰੰਥੀ ਨੂੰ ਰੱਖਿਆ ਹੋਇਆ, ਚਾਬੀਆਂ ਫੜਾਤੀਆਂ ਗੁਰਦੁਆਰੇ ਦੀਆਂ, ਬਈ ਤੂੰ ਜ਼ਿੰਮੇਵਾਰ ਹੈ, ਜੋ ਮਰਜ਼ੀ ਕਰ। ਤੇ ਕਮੇਟੀ ਨੇ ਸੰਗਰਾਂਦ ਵਾਲੇ ਦਿਨ ਵੜਨਾ ਹੁੰਦਾ, ਜਦੋਂ ਗੋਲਕ ਗਿਣਨੀ ਹੁੰਦੀ ਉਦੋਂ ਵੜਨਾ ਹੁੰਦਾ। ਮਾੜੀ ਮੋਟੀ ਸੰਗ ਸ਼ਰਮ ਕਰ ਲਓ ਯਾਰ, ਕਿਹਨੂੰ ਕਿਹਨੂੰ ਤੁਸੀਂ ਦੋਸ਼ ਦਿਓਗੇ? ਸਾਡੀ ਕੌਮ ਨੂੰ ਗੈਰਾਂ ਤੋਂ ਕੋਈ ਖਤਰਾ ਨਹੀਂ। ਜਿਵੇਂ ਤੁਸੀਂ ਇੱਥੇ ਹਿੰਦੂਆਂ ਨੂੰ ਭੰਡਦੇ ਹੋ ਜਾਂ ਈਸਾਈਆਂ ਨੂੰ ਭੰਡਦੇ ਹੋ, ਮੁਸਲਿਮ ਕਮਿਊਨਿਟੀ ਨੂੰ ਭੰਡਦੇ ਹੋ ਤੁਸੀਂ ਧਰਮ ਪੱਖ ਤੋਂ, ਮਜ਼ਹਬ ਪੱਖ ਤੋਂ, ਉਹਨਾਂ ਤੋਂ ਕੋਈ ਖਤਰਾ ਨਹੀਂ, ਉਹ ਤਾਂ ਸਤਿਕਾਰ ਕਰਦੇ ਆ। ਪਰ ਜਿਹੜੇ ਸਾਡੇ ਆਪਣੇ ਨੇ ਉਹਨਾਂ ਤੋਂ ਕਿਵੇਂ ਬਚਾਓਗੇ? ਹੁਣ ਇਹ ਤਾਂ ਗ੍ਰੰਥੀ ਹੈ, ਇਹਦੇ ਆਪਣੇ ਕੇਸ ਰੱਖੇ ਨੇ, ਸਿਰ ਤੇ ਦਸਤਾਰ ਸਜਾਈ, ਅੰਮ੍ਰਿਤ ਵੀ ਛਕਿਆ ਹੋਣਾ, ਕਿ ਇਹਨਾਂ ਤੋਂ ਕੌਣ ਬਚਾਊਗਾ ਬੇਅਦਬੀ ਕਰਨ ਤੋਂ? ਇਹ ਤਾਂ ਆਪ ਕਰਾ ਰਹੇ ਨੇ। ਹੁਣ ਇਹਨਾਂ ਬਾਰੇ ਸਜ਼ਾ ਕੀ ਹੈ? ਕੋਈ ਵੱਢੂਗਾ ਇਹਨੂੰ? ਆਹ ਜਿਹੜੇ ਨਿਹੰਗ ਮਾੜੀ ਮੋਟੀ ਗੱਲ ਤੇ ਕਿਸੇ ਦਾ ਬਾਂਹ ਵੱਢਤੀ, ਕਿਸੇ ਦਾ ਗੁੱਟ ਵੱਢਤਾ, ਕਿਸੇ ਦੀ ਲੱਤ ਵੱਢਤੀ, ਹੁਣ ਵੱਢਣਗੇ ਇਹਨੂੰ? ਬਿਲਕੁਲ ਨਹੀਂ। ਹੁਣ ਕਿਸੇ ਨੇ ਸਾਹਮਣੇ ਆਉਣਾ ਨਹੀਂ। ਹੁਣ ਮੀਡੀਆ ਵਿੱਚ ਖਬਰ ਵੀ ਲੱਗ ਗਈ। ਯਾਰ ਸ਼ਰਮ ਕਰੋ ਮਾੜੀ ਮੋਟੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੇ ਸਾਡੇ ਆਪਣੇ ਕਰਾ ਰਹੇ ਨੇ ਨਾ, ਉਹਨਾਂ ਨੂੰ ਨੱਥ ਪਾ ਲਓ। ਪਹਿਲੀ ਗੱਲ ਤਾਂ ਜਿਹੜੇ ਆ ਪਿੰਡਾਂ ਵਿੱਚ ਥਾਂ ਥਾਂ ਸ਼ਹਿਰਾਂ ਵਿੱਚ ਤੁਸੀਂ ਗੁਰਦੁਆਰੇ ਖੋਲ੍ਹੇ ਨੇ ਲੋੜ ਤੋਂ ਬਿਨਾਂ, ਤੇ ਗੁਰਦੁਆਰਾ ਖੋਲ੍ਹਣਾ ਬੜਾ ਸੌਖਾ ਹੈ। ਖੋਲ੍ਹਣ ਤੋਂ ਭਾਵ ਕੀ, ਇੱਕ ਦੁਕਾਨਦਾਰੀ ਹੈ ਜੀ, ਦੁਕਾਨਦਾਰੀ ਮੈਂ ਤਾਂ ਖੋਲ੍ਹਣਾ ਕਹਿ ਰਿਹਾ। ਤੇ ਉਹ ਦੁਕਾਨਦਾਰੀ ਬਣਾ ਲਈ, ਜਦੋਂ ਦਾ ਮਰਜ਼ੀ ਗ੍ਰੰਥੀ ਰੱਖ ਲਓ, ਉਹਨੂੰ ਪਾਠ ਆਉਂਦਾ ਨਹੀਂ ਆਉਂਦਾ, ਸਿਧਾਂਤਾਂ ਬਾਰੇ ਜਾਣੂ ਆ ਨਹੀਂ ਜਾਣੂ, ਕੋਈ ਮਤਲਬ ਨਹੀਂ। ਉਹਨੂੰ ਰੋਜ਼ ਦੀ ਦਿਹਾੜੀ ਚਾਹੀਦੀ ਹੈ, ਜਿੱਥੇ ਮਰਜ਼ੀ ਗੁਰੂ ਸਾਹਿਬ ਦਾ ਸਰੂਪ ਲੈ ਜਾਓ। ਆਹ ਸਭ ਤੋਂ ਵੱਡੀ ਸ਼ਰਮਨਾਕ ਘਟਨਾ ਜਿਹੜੀ ਮੁਕਤਸਰ ਸਾਹਿਬ ਦੇ ਵਿੱਚ ਵਾਪਰੀ ਹੈ, ਇਹਨੂੰ ਵੀਡੀਓ ਨੂੰ ਸੁਣਿਓ। ਔਰ ਹੋਰ ਵੀ ਲੋਕਾਂ ਨੂੰ ਬੇਨਤੀ ਹੈ, ਖਾਸ ਕਰਕੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਘੜੰਮ ਚੌਧਰੀ ਨੇ, ਜਿਹੜੇ ਕਮੇਟੀ ਮੈਂਬਰ ਬਣੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਕੇਵਲ ਇਹਨੂੰ ਧੰਦਾ ਬਣਾ ਕੇ ਰੱਖਿਆ, ਜਿੱਦਾਂ ਦੇ ਤੁਸੀਂ ਆਪ ਹੋ, ਤੁਸੀਂ ਗ੍ਰੰਥੀ ਰੱਖਿਆ ਹੋਇਆ। ਤੁਹਾਡੇ ਨਾਲੋਂ ਜਿਹੜਾ ਭਈਆ ਮੈਂ ਪਹਿਲਾਂ ਰਿਪੀਟ ਕੀਤਾ ਨਾ ਵੀ ਘਰਾਂ ਵਿੱਚ ਰੱਖਿਆ ਹੈ, ਉਹਦਾ ਵੀ ਥੋੜ੍ਹਾ ਬਹੁਤਾ ਦੀਨ ਮਨ ਹੋ ਸਕਦਾ। ਘਰ ਵਾਲਾ ਸਮਝਾ ਦਿੰਦਾ ਹੁੰਦਾ ਵੀ ਪਹਿਲਾਂ ਸਵੇਰੇ ਉੱਠ ਕੇ ਤੂੰ ਇਸ਼ਨਾਨ ਕਰਨਾ, ਫੇਰ ਤੂੰ ਕੰਮ ਨੂੰ ਹੱਥ ਪਾਉਣਾ, ਫੇਰ ਤੂੰ ਸਾਡੇ ਭਾਂਡੇ ਮਾਂਜਣੇ ਨੇ। ਸ਼ਾਇਦ ਭਈਏ ਨੂੰ ਵੀ ਟ੍ਰੇਨਿੰਗ ਅਗਲਾ ਕਰ ਦਿੰਦਾ। ਤੇ ਤੁਸੀਂ ਤਾਂ ਗ੍ਰੰਥੀ ਹੋ ਕੇ ਯਾਰ ਗਏ ਗੁਜ਼ਰੇ ਹੋ। ਇੱਕ ਛੋਟਾ ਹਾਥੀ ਜਿਹਦੇ ਵਿੱਚ ਪਸ਼ੂ ਲਿਜਾਂਦਾ ਸੀ ਉਹ ਬੰਦਾ, ਉਹਦਾ ਪਤਾ ਕਿਉਂ ਲੱਗਿਆ? ਕਿਉਂਕਿ ਉਹਦੇ ਵਿੱਚ ਗੋਹਾ ਲੱਗਾ ਹੋਇਆ, ਮਤਲਬ ਮੱਝਾਂ ਮੁੱਝਾਂ ਵਾਸਤੇ, ਡੰਗਰਾਂ ਵਾਸਤੇ ਉਹਨੂੰ ਵਰਤਦਾ ਹੋਊਗਾ। ਤੇ ਉਹਦੇ ਵਿੱਚ ਵਿਛਾ ਕੇ ਛੋਟੀ ਜਿਹੀ ਦਰੀ ਗੁਰੂ ਸਾਹਿਬ ਦਾ ਸਰੂਪ ਰੱਖ ਕੇ ਤੁਸੀਂ ਲੈ ਗਏ ਯਾਰ। ਕੋਈ ਸ਼ਰਮ ਹੈ ਮਾੜੀ ਮੋਟੀ?
ਇਹ ਬੇਨਤੀ ਪ੍ਰਵਾਨ ਕਰਿਓ। ਲਿਜਾਣ ਵਾਲੇ ਜਾਂ ਜਿਨ੍ਹਾਂ ਨੇ ਉਦਘਾਟਨ ਕਰਾਇਆ, ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਹੈ ਜਾਂ ਗ੍ਰੰਥੀ ਹੈ ਜਾਂ ਹੋਰ ਸਾਡੇ ਜਿਹੜੇ ਕੌਮ ਦੇ ਘੜਾਮ ਚੌਧਰੀ, ਉਹਨਾਂ ਨੂੰ ਸੋਚਣ ਦੀ ਲੋੜ ਹੈ। ਤੇ ਨਹੀਂ ਫਿਰ ਜੁੱਤੀਆਂ ਪੈਣ ਨੂੰ ਥਾਂ ਤੁਹਾਡੇ ਛੇਤੀ ਹੋ ਜਾਣਾ ਤੇ ਵੱਜਣੀਆਂ ਵੀ ਤੁਹਾਡੇ ਆਪਣੇ ਕੋਲੋਂ ਹੀ ਹੈ, ਗੈਰ ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।